ਲੋ ਵੀ ਮਿੱਤਰੋ ਨਾ, ਅੱਜ ਆਪਾਂ ਤੁਹਾਨੂੰ ਪਸ਼ੂਆਂ ਦਾ ਸਵਰਗ ਦਿਖਾਉਣੇ ਆ ਤੇ ਜਿਹੜੇ ਮਤਲਬ ਭਰਾ ਜਿਹੜੇ ਖੇਤਾਂ ਦੇ ਵਿੱਚ ਬੈਠੇ ਆ ਹਨਾ, ਤੇ ਉਹ ਦੇਖ ਲਓ ਤੁਸੀਂ ਵੀ ਬਾਰ ਦੇ ਵਿੱਚ ਇੱਧਰ ਕੋਠੀ ਆ ਗਈ ਹਨਾ, ਤੇ ਇੱਧਰ ਬਾਰ ਦੇ ਵਿੱਚ ਟੋਭਾ ਬਣਾਇਆ ਹੋਇਆ ਤੇ ਪਸ਼ੂਆਂ ਨੂੰ ਸਵਰਗ ਹੀ ਬਣਾਇਆ ਪਿਆ। ਟੋਭਾ ਕਿਹੜਾ ਸਾਫ਼ ਪਾਣੀ ਮਤਲਬ ਦੂਜੇ ਤੀਜੇ ਦਿਨ ਹੀ ਨਿਕਲਦਾ ਰਹਿੰਦਾ। ਤੇ ਆਹ ਦੇਖ ਲਓ ਬਾਪੂ ਜੀ ਨੇ ਇੱਧਰ ਸੰਗਲ ਖੋਲ੍ਹ ਤੇ ਹੁਣ ਆਪਾਂ ਤੁਹਾਨੂੰ ਕੱਲੀ ਕੱਲੀ, ਹਜੇ ਮੈਨੂੰ ਐਂ ਲੱਗਦਾ ਘੱਟੋ ਘੱਟ ਵੀ ਪੰਜ ਛੇ ਜਾਨਵਰ ਜਿਹੜੇ ਹੈਗੇ ਹੈਗੇ ਮੱਝਾਂ ਉਹ ਬਾਗੀਆਂ, ਤੇ ਆਪਾਂ ਵੀਡੀਓ ਤੋਂ ਥੋੜ੍ਹਾ ਜਿਹਾ ਲੇਟ ਹੋ ਗਏ, ਮੈਂ ਉਹ ਵੀ ਦਿਖਾਊਂਗਾ। ਪਹਿਲਾਂ ਆਹ ਦੇਖ ਲਓ ਤੁਸੀਂ ਹਨਾ, ਬਾਕੀ ਸਿਹਤ ਕਿੰਨੀ ਚੰਗੀ ਰਹਿੰਦੀ ਆ। ਤੇ ਆਹ ਮੱਝ ਜਿਵੇਂ ਹੈਗੀ ਹੈਗੀ ਬਾਈ ਨੇ ਇਹ ਸੇਲ ਵੀ ਕਰਨੀ ਆ। ਤੇ ਮੱਝਾਂ ਜਿਹੜੀਆਂ ਹੈਗੀਆਂ ਐਨ ਚੰਗੀਆਂ ਨੇ, ਐ ਨਹੀਂ ਹੈਗਾ ਕਿਸੇ ਪਾਸੋਂ ਹੱਥ ਧਰਾ ਨੇ। ਜਿਵੇਂ ਹੁਣ ਉਧਰੋਂ ਦੇਖੋ ਮੇਰੇ ਕੈਮਰੇ ਤੋਂ ਕਰਕੇ ਤਾਂ ਕਰਕੇ ਇਹ ਪਰਾਂ ਦੀ ਹੋ ਕੇ ਆਉਂਦੀ ਹੈ, ਦੇਖ ਲਓ, ਨਹੀਂ ਉਧਰ ਦੀ ਚੜ੍ਹਨ ਨੂੰ ਥਾਂ ਸਹੀ ਹੋਊਗਾ। ਜਿਵੇਂ ਆਹ ਦੇਖ ਲਓ ਇਹ ਵੱਟਾਂ ਜਿਹੀਆਂ ਬਣਾਈਆਂ ਹੋਈਆਂ ਵੀ ਪਸ਼ੂ ਤਿਲਕੇ ਨਾ। ਤੇ ਆਹ ਮੱਝ ਤੁਸੀਂ ਦੱਸਿਓ ਜ਼ਰੂਰ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗੀ ਹੈ ਨਾ। ਤੇ ਆਹ ਦੇਖੋ, ਠੀਕ ਹੈ, ਇਹ ਆ ਜਾਂਦੀ ਹੈ ਜਿਹੜੀ ਮੱਝ, ਲੇਵੇ ਦੀ ਬਣਤਰ ਬੁਣਤਰ ਜਿਹੜੀ ਹੈਗੀ ਆ ਬਾ ਕਮਾਲ ਝੋਟੀ ਹੈ। ਤੇ ਆ ਜਾਓ, ਇੱਕ ਉਹ ਵੀ ਖੋਲ ਦੇਣ ਦੋ। ਇਹ ਉਹ ਪਹਿਲੇ ਸੂਏ ਹੈਗੀ, ਇਹ ਮੈਂ ਦੇਖ ਲਈ ਪਹਿਲੇ ਸੂਏ ਝੋਟੀ ਹੈਗੀ, ਚਾਰ ਦੰਦ, ਦੋ ਦੇ ਜਿਹੜੇ ਹੈਗੇ ਦੰਦ ਪੂਰੇ ਕਰ ਲਏ ਤੇ ਚੌਗੇ ਜਿਹੜੇ ਉਹ ਹੁਣ ਅੱਧੇ ਅੱਧੇ ਜਿਹੇ ਹੋ ਗਏ, ਵੀ ਚੌਗੀ ਹੋ ਗਈ। ਤੇ ਆਹ ਝੋਟੀ ਪਹਿਲੇ ਸੂਏ ਬਾਈ ਨੇ ਮੈਨੂੰ ਪਹਿਲਾਂ ਦੱਸਿਆ ਸੀ, ਦੱਸਿਓ ਜ਼ਰੂਰ ਹਨਾ। ਹੱਲ
ਹੌਲੀ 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 ਉਹ ਨਾ।
ਹੌਲੀ ਇਹ ਹੋ ਜਾਂਦੀ ਹੈ ਝੋਟੀ। ਤੇ ਆ ਜਾਓ ਆਪਾਂ ਤੁਹਾਨੂੰ ਬਾਕੀ ਦੇ ਸਾਰੇ ਜਿਹੜੇ ਹੈਗੇ ਗੇ ਨਾ ਘਰੇ ਰੱਖੇ ਪਸ਼ੂ, ਉਹ ਮੈਂ ਤੁਹਾਨੂੰ ਦਿਖਾਉਣਾ। ਇਹ ਇੱਕ ਨਿੱਕਾ ਜਿਹਾ ਵਲੌਗ ਹੈ ਜਿਹੜਾ ਆਪਾਂ ਅੱਡ ਪਾਵਾਂਗੇ। ਤੇ ਮੁੰਡਾ ਜਿਹੜਾ ਖੜਾ ਹੈਗਾ ਤੇ ਉਹ ਕਹਿੰਦਾ ਵੀ ਇੱਕ ਗੱਲ ਹੋਰ ਆ, ਕਹਿੰਦਾ ਵੀ ਯਾਰ ਵੀਡੀਓ ਬਣਾਉਣੀ ਹੈ ਤਾਂ ਕਹਿੰਦਾ ਬਾਈ ਫਿਰ ਇੰਨਾ ਮਾਣ ਬਖਸ਼ਿਆ, ਕਹਿੰਦਾ ਤੈਥੋਂ ਹੀ ਬਣਵਾਉਣੀ ਆ। ਇਹ ਆਹ ਝੋਟੀਆਂ ਆ ਗਈਆਂ ਜਿਹੜੀਆਂ ਖੜੀਆਂ ਨੇ ਹਨਾ। ਆਹ ਆ ਗਈ ਮੱਝ, ਇਹ ਸੂਣ ਦੇ ਹਜੇ ਘੱਟੋ ਘੱਟ 8 ਤੋਂ 10 ਦਿਨ ਲੈ ਜੂਗੀ ਖੁੱਲੇ, ਠੀਕ ਹੈ। ਤੇ ਆਹ ਜਿਹੜੀਆਂ ਪਹਿਲਾਂ ਨਿਕਲ ਆਈਆਂ ਸੀਗੀਆਂ ਕੱਟੀਆਂ, ਇਹ ਆਹ ਝੋਟੀ ਜਿਹੜੀ ਹੈਗੀ ਪਹਿਲਾਂ ਆ ਗਈ ਸੀ, ਤੁਹਾਨੂੰ ਦਿਖਾਈ ਨਹੀਂ। ਇਹ ਵੀ ਚੰਗੇ ਕੱਦ ਕਾਠ ਦੇ, ਇੱਕ ਬਾਈ ਨੇ ਸੇਲ ਕਰਤੀ ਝੋਟੀ। ਇਹ ਆਹ ਦੇਖੋ, ਠੀਕ ਹੈ। ਤੇ ਆਹ ਡਰਾਈ ਆ ਬਾਈ?
ਨਹੀਂ ਬਈ, ਇਹ 6 ਮਹੀਨਿਆਂ ਦੀ ਗੱਭਣ ਆ।
6 ਮਹੀਨੇ ਦੀ ਗੱਭਣ?
6 ਮਹੀਨੇ ਦੀ ਗੱਭਣ ਆ, ਦੁੱਧ ਇਹ ਥੱਲੇ ਹੋਊਗਾ 11 ਕਿਲੋ ਦੁੱਧ ਹੁਣ ਹੋਊਗਾ, ਤਿਆਰ ਹੋਊ।
ਅੱਛਾ, 11 ਕਿਲੋ ਦੁੱਧ ਹੁਣ ਵੀ ਹੈਗਾ, ਠੀਕ ਆ। ਤੇ ਆਹ ਦੇਖ ਲਓ, ਆਹ ਪਹਿਲਾਂ ਆ ਗਈ ਸੀਗੀ, ਠੀਕ ਹੈ। ਆਹ ਵੀ ਪਹਿਲਾਂ ਆ ਗਈ ਸੀ ਤੇ ਆਹ ਪਹਿਲਣ ਝੋਟੀ ਹੈ, ਠੀਕ ਹੈ। ਆਹ ਪਹਿਲਣ ਝੋਟੀ ਕਿਵੇਂ ਲੱਗੀ ਇਹ ਵੀ ਦੱਸਿਓ ਜ਼ਰੂਰ। ਇਹ ਪਿੰਡ ਵੀ ਆਪਾਂ ਦੱਸਾਂਗੇ, ਪਿੰਡ ਹੈਗਾ ਇਹ ਡਿੱਖ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਬਠਿੰਡਾ।
ਤੇ ਰਾਮਪੁਰੇ ਦੇ ਕੋਲੇ ਰਹਿ ਗਿਆ। ਬਾਕੀ ਬਾਈ ਦੇ ਪਸ਼ੂ ਕਿਵੇਂ ਲੱਗੇ ਤੇ ਦੱਸਿਓ ਜਰੂਰ ਕਮੈਂਟ ਕਰਕੇ। ਤੇ ਪਸ਼ੂਆਂ ਵਾਸਤੇ ਜਿਹੜਾ ਹੈਗਾ ਨਹਾਉਣ ਦਾ ਪ੍ਰਬੰਧ ਇਹੋ ਜਿਹਾ ਹੀ ਕਰਨਾ ਚਾਹੀਦਾ। ਠੀਕ ਹੈ ਵੀ ਦੋਸਤੋ, ਹੈ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰਿਓ।